ਕਿਸਾਨਾਂ ਤੇ ਅਥਰੂ ਗੈਸ ਦੇ ਹਮਲੇ ਨੂੰ ਲੈ ਕੇ ਕਿਸਾਨਾਂ ਨੇ ਐਲਾਨ ਕੀਤਾ ਸੀ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਮੋਰਚੇ ਵੱਲੋਂ ਰੇਲਵੇ ਟ੍ਰੈਕ ਜਾਮ ਕੀਤਾ ਗਿਆ ਉੱਥੇ ਹੀ ਰਾਜਪੁਰਾ ਦਾ ਰੇਲਵੇ ਟ੍ਰੈਕ ਵੀ ਜਾਮ ਕਰ ਦਿੱਤਾ ਗਿਆ ਤਰਨੇ ਦੌਰਾਨ ਕਿਸਾਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸਰਕਾਰ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਉਹਨਾਂ ਤੇ ਅਥਰੂ ਗੈਸ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਹਨ ਅਤੇ ਕਈ ਕਿਸਾਨ ਜ਼ਖਮੀ ਹੋ ਚੁੱਕੇ ਹਨ ਇਹ ਹੱਕੀ ਮੰਗਾਂ ਨੂੰ ਲੈਣ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਕੂਚ ਕਰਿਆ ਹੋਇਆ ਸੀ ਪਰ ਸੈਂਟਰ ਦੀ ਜਾਬਰ ਸਰਕਾਰ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਧੱਕਾ ਕਰਕੇ ਉਹਨਾਂ ਦੇ ਉੱਪਰ ਗੋਲੀਆਂ ਫਾਇਰ ਬ੍ਰਿਗੇਡ ਇਹ ਆ ਤਸੱਦਦ ਕੀਤਾ ਅਸੀਂ ਉਹਦਾ ਵਿਰੋਧ ਕਰਦੇ ਹਾਂ ਅੱਜ ਸੈਂਟਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆਂ ਵੀ ਉਹ ਭਰਾਵਾਂ ਨੂੰ ਇਕੱਲੇ ਨਾ ਜਾਣਿਓ ਅਸੀਂ ਪੰਜਾਬ ਦੇ ਲੋਕ ਇੱਕ ਮੁਕੈ ਸਾਡੇ ਵਿਚਾਰ ਤਰਕ ਮਤਬੇਦ ਹੋ ਸਕਦੇ ਨੇ ਪਰ ਜੇ ਸਾਡੇ ਪੰਜਾਬ ਦੇ ਲੋਕਾਂ ਨਾਲ ਐਵੇਂ ਧੱਕਾ ਕਰਿਆ ਤਾਂ ਸਰਕਾਰ ਆਪਦੇ ਆਪ ਨੂੰ ਸੋਚ ਲੈ ਕਿਉਂਕਿ 2024 ਦਾ ਇਲੈਕਸ਼ਨ ਆ ਰਹੇ ਨੇ ਪਿੰਡਾਂ ਦੇ ਵਿੱਚ ਲੋਕ ਇਸ ਗੱਲ ਦਾ ਨਖੇੜਾ ਕਰਨਗੇ ਕਿਉਂਕਿ ਜਿਹੜੇ ਲੋਕ ਕੋਈ ਅਤਵਾਦੀ ਕੋਈ ਬਖਵਾਦੀ ਨਹੀਂ ਆਪਦੇ ਹੱਕੀ ਮੰਗਾਂ ਨੂੰ ਲੈਣ ਵਾਸਤੇ ਜਾ ਰਹੇ ਤੇ ਸਰਕਾਰ ਦਾ ਫਰਜ਼ ਬਣਦਾ ਹੈ ਵੀ ਇਹਨਾਂ ਦੇ تصਦਦ ਕਰਨਾ ਬੰਦ ਕਰੇ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਨੂੰ ਸੁਣ ਕੇ ਇਹਨਾਂ ਦਾ ਹੱਲ ਕਰੇ ਨਾ ਕਿ ਉਹਨਾਂ ਦੇ تصਦਦ ਕਰੇ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮੋਰਚਾ ਪੰਜਾਬ ਦੇ ਸੁਨੁਕਤ ਮੋਰਚੇ ਵੱਲੋਂ ਪੰਜਾਬ ਦੇ ਵਿੱਚ 7 ਜਗ੍ਹਾ ਤੇ ਰੇਲਵੇ ਟ੍ਰੈਕਾਂ ਦੇ ਉੱਪਰ ਆਪਾਂ ਬੈਠੇ ਹੋਏ ਆਂ ਅਤੇ ਹੋਰ ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਆਪਣੇ ਟੋਲ ਪਲਾਜੇ ਨੇ ਉਹ ਫਰੀ ਕੀਤੇ ਹੋਏ ਨੇ ਸ੍ਰੀ ਤਮੋਰ ਸੇ ਪੰਜਾਬ ਨੇ ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਬੀਕੇ ਜੁ ਇਕਤਾ ਗ੍ਰਾਹਾਂ ਵੱਲੋਂ ਵੀ ਅਸੀਂ ਰਾਏਪੁਰ ਦੇ ਟੋਲ ਪਰਾਜੇ ਦੇ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਜੀ ਸਰ ਕੀ ਨੀ ਮੈਂ ਕਲਵਿੰਦਰ ਸਿੰਘ ਭਾਰਤੀ ਸਮਝ ਦੇਖਦਾ ਗ੍ਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇ ਕੋਲਾ ਤੇ ਸਰ ਅਜੇ ਰੇਲਵੇ ਟਰੈਕ 'ਤੇ ਬੈਠਾ ਕਿੰਨੇ ਵਜੇ ਤੱਕ ਬੈਠਣਾ ਹੈ ਕਾਰਨ ਕਾਰਨ ਇਹਨੇ ਸਾਡੇ ਸਾਥੀ ਕੌਸ ਖੇਤੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰੀ ਤੀ ਉਹਨਾਂ ਨੂੰ ਹਰਿਆਣਾ ਦੀ ਖੱਟਰ ਸਰਕਾਰ ਨੇ ਸੈਂਟਰ ਦੇ ਮੋਦੀ ਸਰਕਾਰ ਦੀ ਸਹਿਜ ਉੱਤੇ ਹਰਿਆਣਾ ਦੇ ਬਾਰਡਰ ਤੇ ਘੇਰ ਕੇ ਉਹਨਾਂ ਦੇ ਲਾਠੀ ਯਾਰਜ ਕਰਿਆ ਉਹਨਾਂ ਦੇ ਲੱਤਾਂ ਮਾਹਾਂ ਤੋੜਿਆ ਗੋਲੀਆਂ ਚਲਾਈਆਂ ਨਾ ਹੀ ਬਰਾ ਉਹਦਾ ਵਿਰੋਧ ਕਰਦੇ ਹੋਏ ਅੱਜ ਅਸੀਂ ਇੱਥੇ ਟੈਗ ਤੇ ਆਏਗੇ ਜਿਹੜਾ ਸਮਾਂ ਦਾ ਸਾਡਾ ਉਹ 12 ਵਜੇ ਤੋਂ 3 ਵਜੇ ਤੱਕ ਆਗਾ ਜਿਵੇਂ ਜਿਦਾ ਸਿੱਖਤ ਕਿਸਾਨ ਮੋਰਚਾ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੋਏ ਨੇ ਉਹਨਾਂ ਨੇ ਸਰਕਾਰ ਨੇ ਭਰਮਸਾਲ ਦਿਓ ਜਿਹੜਾ ਸਿੱਖਤ ਮੋਰਚਾ ਦਾ ਉਹ ਅੱਜ ਬੈਠਾਗਾ ਆਪਣੇ ਸੰਤੂਲ ਬਲਾਜਾਂ ਤੇ ਟੂਲ ਬਲਾਜੇ ਤੇ ਬੈਠਾ ਜਾਰੀ ਲਾ ਜਿਹੜਾ ਉਹ ਮੋਰਚਾਗਾ ਉਹ ਸਾਡੇ ਪੰਜਾਬ ਦੇ ਦੂਜੇ ਜਥੇਬੰਦੀਆਂ ਨੇ ਇਹ ਰਾਜਨੀਤਿਕ ਜਥੇਬੰਦੀ ਆ ਗਈ ਡੱਲੇ ਵਾਲ ਦੀ ਇੱਕ ਸਰਸਕੇ ਤੋਂ ਮੰਦੂਰ ਜਿੱਥੇ ਹੁੰਦੀ ਹੈਗੀ ਅੰਮ੍ਰਿਤਸਰ ਦੀ ਉਹ ਜਿੱਥੇ ਬੰਦਿਆ ਦੋ ਆਪਦੇ ਹੱਕਾਂ ਲਈ ਦਿੱਲੀ ਵਾਲ ਨੂੰ ਕੁੰਝ ਕਰੀ ਤੀ ਕਿ ਸਾਡੇ ਠੀਕ ਹੈ ਜਿੱਥੇ ਬੰਦਿਆ ਅਸੀਂ ਲੱਗ ਲੱਗਾ ਮੰਗਾ ਸਾਡੇ ਇੱਕ ਨੇ ਉਹ ਸਾਡੇ ਭਾਈ ਆਪਦੇ ਹੱਕਾਂ ਖਾਤਰ ਦਿੱਲੀ ਵਾਲ ਨੂੰ ਤੁਰੇ ਤੇ ਉਹ ਤੇ ਜਿੱਥੇ ਇਸੀ ਸਰਕਾਰਾਂ ਨੇ ਲੱਛ ਚਾਰਜ ਕਰਿਆ ਉਹਦਾ ਅਸੀਂ ਵਿਰੋਧ ਕਰਦੇ ਜਿਹੜਾ ਆ ਮੋਰਚਾ ਇਕੱਲੀ 2K ਨੂੰ ਗਰਾਹ ਜਿੱਥੇ ਹੁੰਦੀ ਜਗਾ ਇਹਦੇ ਸਾਥ ਦੇ ਵਿੱਚ ਦੋ ਚਾਰ ਜਥੇਬੰਦੀਆਂ ਜਰੂਰ ਆਈਆਂ ਨੇ ਬਾਕੀ ਜਿਹੜਿਆ ਸਲੋਕਤ ਮੋਰਚੇ ਦੀ ਜਥੇਬੰਦੀਆਂ ਨੇ 32 ਜਖੜਤਾਂ ਦੇ ਅੰਦਰ ਨੰਨੀਆਂ ਜੀ ਤੂਲ ਫਲਾਜ ਰੁਕੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ ਜੀ ਸੋ ਭਾਰਤ ਦੇ ਵਿੱਚ ਨਹੀਂ ਗਿਆ ਇੱਕ ਵਾਰ ਮੰਗਾਂ ਤੁਹਾਡੀਆਂ ਦੱਸ ਦਈਏ ਜੀ ਕਿਹੜੀਆਂ-ਕਿਹੜੀਆਂ ਨੇ ਸਾਡੀਆਂ ਮੰਗਾਂ ਜਿਹੜਾ ਰਹਿੰਦੀ ਮੰਗਾ ਤੇ ਜਿਹੜਾ ਖੇਤੀ ਕਾਨੂੰਨ ਸਮਝਦੀ ਅਸਲ ਦੀ ਰਿਪੋਰਟ ਦਿਸਵਾ ਹਸਾਬ ਨਾਲ ਉਹ ਮੰਗਾ ਕਰਜ਼ੇ ਦੀ ਮੰਗਾ ਹਕੀਮਪੁਰ ਖੇਵੀ ਦੇ ਵਿੱਚ ਸਾਡੇ ਕਿਸਾਨਾਂ ਦੇ 2020 ਦੇ ਵਿੱਚ ਨਾ 21 ਦੇ ਵਿੱਚ ਜੀਵ ਚੜ੍ਹ ਕੇ ਕਤਲ ਕਰਿਆ ਤੀ ਪੱਤਰਕਾਰ ਭਾਈਚਾਰਾ ਕਰਿਆ ਤੀ ਉਹਨਾਂ ਸਜਾਵੀ ਜਿਹੜੇ ਸਾਡੇ ਕਿਸਾਨਾਂ ਦੇ ਪਰਚੇ ਪੈਵੇਂ ਨੇ ਉਹ ਪਰਚੇ ਰੱਦ ਕਰਾਉਣੇ ਨੇ ਜਿਵੇਂ ਅਸੀਂ ਇੱਕ ਮੰਗ ਸਾਡੀ ਇਹ ਆ ਗਈ ਵੀ ਜੇਕਰ ਸਾਡਾ ਕਿਸਾਨ ਜਾਂ ਮਜ਼ਦੂਰ 60 ਸਾਲ ਦੀ ਉਮਰ ਹੋ ਜਾਂਦੀ ਆ ਉਹਨੂੰ ਪੈਨਸ਼ਨ ਲੱਗਣੀ ਚਾਹੀਦੀ ਆ ਕਿਉਂ ਉਹ ਵੀ ਦੇਸ਼ ਖਾਤਰ ਕੰਮ ਉਹ ਨਾਜ ਪੈਦਾ ਕਰਦਾਗਾ ਦੇਸ਼ ਖਾਤਰ ਖੱਤਿਆਂ 'ਚ ਮਰਦਾਗਾ ਇਹ ਮੰਗਣੇ ਸ਼ਟੇ